ਪਰ ਸਾਹਮਣੇ ਵੇਖਦਾ ਹੈ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਅਕੈਡਮੀ ਘਰਿਆਲਾ। ਕਹਿੰਦੇ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਹੈ ਮੇਰੇ ਵੀਰੋ। ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਕਬੱਡੀ ਦੇ ਮਸੀਹਾ ਨੇ, ਉਹਨਾਂ ਦੀ ਇਹ ਟੀਮ ਹੈ। ਮੱਖਣ ਸੰਧੂ ਦੀ ਵੱਡੀ ਦੇਣ ਹੈ ਇਸ ਖੇਡ ਕਲੱਬ ਲਈ। ਕਾਕਾ ਕਲੇਰ ਜੀ ਆਹ ਦੁਨੀਆ ਦਾ ਟੌਪਰ ਹੈ, ਅੱਜ ਮੇਜਰ ਲੀਗ ਦਾ ਪਹਿਲਾ ਕੱਪ ਖੇਡ ਰਿਹਾ ਹੈ। ਇਹ ਕਹਿੰਦੇ ਟੈਂਕੂ ਬਲਿਹਾਰਾ ਹੈ, ਜਿਹਨੂੰ ਸ਼ੀਲੂ ਦੇ ਨਾਂ ਦੇ ਨਾਲ ਜਿਹਨੇ ਦੁਨੀਆ 'ਚ ਖੌਰੂ ਪਾਇਆ ਮੇਰੇ ਵੀਰੋ, ਜਿਹਨੇ ਸ਼ੀਲੂ ਦੇ ਨਾਂ ਦੇ।
ਐਨ ਵੱਡਾ ਮੁਕਾਬਲਾ ਹੈ। ਇਸ ਤੋਂ ਅਗਲਾ ਮੈਚ ਹੋਣਾ ਉਹ ਸਾਹ ਰੋਕ ਰੋਕ ਕੇ ਦੇਖਣ ਵਾਲਾ ਹੋਣਾ ਹੈ। ਮਾਲਵਾ ਲੋਪੋ ਦੀ ਟੀਮ ਹੈ, ਉਧਰ ਸ਼ਾਹਕੋਟ ਵਾਲਿਆਂ ਨੇ ਹੋਣਾ, ਸੁਲਤਾਨ ਵਰਗੇ ਪੁੱਜਣਗੇ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ। ਓਏ ਸ਼ੀਲੂ ਸ਼ੀਲੂ, ਓਏ ਇਲੂ ਇਲੂ, ਓਏ ਸ਼ੀਲੂ ਸ਼ੀਲੂ, ਓਏ ਇਲੂ ਇਲੂ, ਆ ਮੇਰੇ ਮਿੱਤਰੋ ਹੋਣ ਲੱਗ ਪਈ ਹੈ। ਸਨੀ ਭਿੰਡਰ ਜੀ ਵੱਡੇ ਪੱਧਰ ਤੇ ਵੱਡਾ
ਪਾਤਸ਼ਾਹੀਆਂ ਨੇ ਇੱਥੇ ਚਰਨ ਪਾਇਆ ਭਰਾਓ, ਤੇ ਅੱਧ ਤੋਂ ਵੱਧ ਪਾਤਸ਼ਾਹੀਆਂ ਦਾ ਜਨਮ ਸੁੱਖੇ ਵੀਰ ਮਾਝੇ ਦੇ ਵਿੱਚ ਹੀ ਹੋਇਆ ਹੈ। ਵੀ ਸਾਰਾ ਪੰਜਾਬ ਹੀ ਸਾਡਾ ਹੈ, ਪਰ ਕਿਤੇ ਨਾ ਕਿਤੇ ਫਰਕ ਭਰਾਵੋ ਪੈਂਦੇ ਆ। ਇੱਧਰਲੇ ਪਾਸੇ ਸਭਰਾ ਪਿੰਡ ਵਾਲਾ ਹੈ, ਵੇਖਣਾ ਵੇਖੋ ਸ਼ੀਲੂ ਇੱਕ ਪਾਸੇ ਵੇਖਣਾ ਮਿੱਤਰੋ, ਆ ਸਿਰੇ ਦੀ ਟੱਕਰ ਆ, ਸਿਰੇ ਦਾ ਭਲਵਾਨ ਆ, ਸਿਰੇ ਦਾ ਮੇਲਾ ਹੈ, ਚੋਟੀ ਦਾ ਜੱਫਾ ਲਾ ਦਿੱਤਾ।
ਇੱਕ ਵਾਰੀ ਤਾੜੀਆਂ ਮਾਰ ਦਿਓ। ਸੁੱਖ ਭੰਗਾਲੇ ਨੇ ਕਹਿੰਦੇ ਗੋਰੇ ਨੂੰ ਤਗੜਾ ਜੱਫਾ ਲਾ ਦਿੱਤਾ ਮੇਰੇ ਵੀਰੋ। ਐਨ ਸਿਰੇ ਦੇ ਖਿਡਾਰੀ ਅੱਜ ਵੱਡੇ ਮੱਲ ਆ ਗਏ ਮਾਝੇ ਦੀ ਧਰਤੀ ਤੇ। ਪਹਿਲਾ ਕੱਪ ਹਰਿਆਣੇ ਕਾ ਸ਼ੋਰਾ, ਦੁਨੀਆ ਦਾ ਟੌਪਰ ਕਹਿੰਦੇ ਸ਼ੀਲੂ ਆਇਆ ਮੇਰੇ ਵੀਰੋ। Mlk kabaddi federation ਦੇ ਵਿੱਚ ਇਸ ਨੌਜਵਾਨ ਦਾ ਵੱਡਾ ਨਾਮ ਹੈ। ਅੱਜ ਦੇ ਟਾਈਮ ਦੁਨੀਆ ਦੇ ਵਿੱਚ ਸਿੱਕਾ ਚੱਲਣ ਵਾਲੀ ਗੱਲ ਹੈ। ਹਰਿਆਣੇ ਵਾਲਾ ਸ਼ੀਲੂ ਅੱਜ ਮੇਜਰ ਲੀਗ ਦਾ ਪਹਿਲਾ ਕੱਪ ਖੇਡ ਰਿਹਾ ਮੇਰੇ ਵੀਰੋ ਇਸ ਮਾਝੇ।
ਬਹੁਤ ਸਾਡੇ ਲੋਕੋ ਵਾਲੇ ਸਤਿਕਾਰਯੋਗ ਵੀਰ ਜੀ।
ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਅਕੈਡਮੀ ਘਰਿਆਲਾ, ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦੀ ਇਹ ਟੀਮ ਹੈ। ਕਾਕਾ ਕਲੇਰ ਜੀ ਬੜੇ ਲੰਮੇ ਸਮੇਂ ਤੋਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਨਾਲ ਜੁੜੀ ਹੋਈ ਸ਼ਖਸੀਅਤ ਹੈ, ਉਹਨਾਂ ਦੀ ਟੀਮ ਖੇਡ ਰਹੀ ਹੈ। ਆ ਸ਼ੀਲੂ ਹੈ, ਇਹ ਦੁਨੀਆ ਦਾ ਟੌਪਰ ਹੈ। ਉਧਰ ਸੁਲਤਾਨ ਵੀ ਆ ਗਿਆ। ਆ ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ। ਆਓ ਵੇਖਣਾ ਵੀ ਇਸ ਵੇਲੇ ਸ਼ੀਲੂ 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 ਮੇਰੇ ਵੀਰੋ, ਜਿਹੜੇ ਜਿਹੜੇ ਸੁਲਤਾਨ ਨੂੰ ਪਿਆਰ ਕਰਦੇ ਇੱਕ ਵਾਰੀ।
ਨਾਲ ਲਵਲੀ ਧੂਲਕਾ ਸਾਡਾ ਤੇ ਨਾਲ ਦਿਨੇਸ਼ ਕੰਗ 2 ਫਰਵਰੀ ਦੇ ਸੱਦੇ ਐ ਧੂਲਕੇ ਪਿੰਡ ਦੇ ਉੱਥੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਰੌਣਕਾਂ ਲੱਗਣੀਆਂ। ਪਰ ਇੱਧਰਲੇ ਪਾਸੇ ਸ਼ੀਲੂ ਹੈ, ਬਾਹੂ ਅਕਬਰ ਪਿੰਡ ਆ। ਉਹ ਵੇਖੋ ਸਾਹਮਣੇ ਮਿੱਤਰੋ, ਢਾਹ ਕੇ ਹਿੱਕ ਤੇ ਬਹਿਣਾ ਇਹਨੂੰ ਕਹਿੰਦੇ ਐ, ਜਿੱਦਾਂ ਸ਼ੀਲੂ ਬੈਠਾ ਹੈ।